ਜੋਗਿੰਦਰ ਸਿੰਘ ਸੰਘੇੜਾ ਦੇ ਪੰਜਾਬੀ ਨਾਵਲ ਨੂਰਾਂ ਦਾ ਅਗਲਾ ਭਾਗ ਪੰਦਰਾਂ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia। ਸੋ ਇਹੋ ਜਿਹੀ ਨਾਵਲ ਹੋਰ ਤੇ ਕਹਾਣੀਆਂ ਸੁਣਨ ਲਈ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ। ਸੋ ਆਪਣੀ ਫੀਡਬੈਕ ਕਮੈਂਟਾਂ ਰਾਹੀਂ ਜਰੂਰ ਦਿੰਦੇ ਰਿਹਾ ਕਰੋ। ਚੰਗੀਆਂ ਲੱਗਣ ਕਹਾਣੀਆਂ, ਨਾਵਲ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਸਾਂਝੇ ਕਰਿਆ ਕਰੋ। ਸੋ ਸੁਣਦੇ ਰਹੋ Sweemedia। ਨਾਵਲ ਦਾ ਅਗਲਾ ਭਾਗ, ਤੇਰੇ ਚਿਹਰੇ ਪੇ ਵੋ ਜਾਦੂ ਹੈ, ਬਿਨ ਡੋਰ ਖੀਂਚਾ ਆਤਾ ਹੂੰ। ਸਾਈਕਲ ਤੇ ਸਵਾਰ ਮਨਪ੍ਰੀਤ ਦੇ ਮਸਤਕ ਵਿੱਚ ਸਵਰਗੀ ਕਿਸ਼ੋਰ ਕੁਮਾਰ ਦੇ ਸਵਰ ਯਾਦ ਆ ਰਹੇ ਸਨ। ਉਸ ਦੀ ਨਜ਼ਰ ਵਾਰ-ਵਾਰ ਨਹਿਰੋਂ ਪਰਲੇ ਪਾਸੇ ਨੂੰ ਜਾਂਦੀ ਸੀ। ਹੌਲੀ-ਹੌਲੀ ਜ਼ਾਰੇ ਦੀਦਾਰ ਦੀ ਤਮੰਨਾ ਲਈ ਰੇਲ ਦੀ ਪਟੜੀ ਵੱਲ ਨੂੰ ਮਹਿਬੂਬਾ ਦੀ ਖੋਜ ਵਿੱਚ ਹੋ ਤੁਰਿਆ ਸੀਗਾ। ਪੁਲ ਲੰਘਦਿਆਂ ਹੀ ਸਾਹਮਣੇ ਖੜ੍ਹੀ ਸੀ ਕਿਆਮਤ। ਮੱਝਾਂ ਦੇ ਮਗਰ ਪਟੜੀ ਉੱਤੇ ਬੇਕਰਾਰ ਦਿਲ ਨੂੰ ਕਰਾਰਾ ਜਿਹਾ ਆ ਗਿਆ ਸੀਗਾ। ਰਾਤ ਦਾ ਸਕਾਲਫ ਹੜਪ ਗਿਆ ਸੀਗਾ। ਨੈਣਾਂ ਦੇ ਜਾਮ ਪੀਣ ਦਾ ਤੇ ਵਕਤ ਹੀ ਨਹੀਂ ਦਿੱਤਾ ਸੀਗਾ ਔਖੜ ਪੀਰ ਨੇ। ਪਿਆਸ ਤੇ ਬਾਕੀ ਰਹਿ ਗਈ ਸੀਗੀ ਅਤੇ ਹੁਣ ਪਿਆਸਾ ਮਥੁਰਾ ਦੀ ਸੁਰਾਹੀ ਕੋਲ ਪਹੁੰਚ ਗਿਆ ਸੀਗਾ ਪਰਵਾਨੇ ਦੀ ਤਰ੍ਹਾਂ। ਆ ਗਿਆ ਏ ਮੇਰੇ ਸੋਹਣੇ ਯਾਰਾ, ਨੂਰਾਂ ਜੱਟ ਨੂੰ ਸੀਨੇ ਨਾਲ ਘੁੱਟਦੀ ਹੋਈ ਮੂੰਹੋਂ ਬੁੜਬੁੜਾ ਰਹੀ ਸੀਗੀ ਕੁਝ ਨੀਮ ਮਦਹੋਸ਼ੀ ਦੀ ਤਰ੍ਹਾਂ। ਤੇਰੀਆਂ ਅੱਖਾਂ ਦੀ ਕਸ਼ਿਸ਼ ਖਿੱਚ ਕੇ ਲੈ ਆਉਂਦੀ ਏ, ਵਰਨਾ ਮੈਂ ਤੇ ਖ਼ਬਰੇ ਕਿਧਰੇ ਹੋਰ ਹੀ ਜਾ ਰਿਹਾ ਸੀਗਾ। ਮਨਪ੍ਰੀਤ ਵੀ ਜਿਵੇਂ ਆਪਣੇ ਨੈਤਿਕ ਜੀਵਨ ਤੋਂ ਹਿੱਲਦਾ ਜਾ ਰਿਹਾ ਹੋਵੇ ਤੇ ਨੂਰਾਂ ਦੀ ਤਰ੍ਹਾਂ ਹੀ ਆਵਾਜ਼ ਵਿੱਚ ਪਹਿਲਾਂ ਵਾਲੀ ਕੜਕ ਨਹੀਂ ਸੀ ਰਹੀਗੀ। ਬੇਬਸੀ ਆ ਗਈ ਸੀਗੀ ਜਾਂ ਸ਼ਾਇਦ ਇਸ਼ਕ ਦੀ ਮਿਠਾਸ ਸੀਗੀ। ਕੋਈ ਹੋਰ ਵੀ ਨਜ਼ਰ ਆਉਂਦਾ ਆਪਣਾ? ਨੂਰਾਂ ਬੰਦ ਅੱਖੀਂ ਸੁੱਕੀ ਨਹਿਰ ਵਿੱਚ ਮੈਲੀ ਜਿਹੀ ਰੇਤ ਉੱਤੇ ਯਾਰ ਦੇ ਪੱਟ ਉੱਤੇ ਸਿਰ ਧਰੀ ਪਈ ਪੁੱਛ ਰਹੀ ਸੀ ਮਨਪ੍ਰੀਤ ਤੇ ਮਨਪ੍ਰੀਤ ਨਜ਼ਰਾਂ ਝੁਕਾਈ ਨੂਰਾਂ ਦਾ ਚਿਹਰਾ ਤੱਕ ਰਿਹਾ ਸੀ। ਅੱਖਾਂ ਦੀਆਂ ਪਲਕਾਂ ਉੱਪਰ ਹੀ ਟਿਕ ਗਈਆਂ ਸਨ ਜਾਂ ਮਨਪ੍ਰੀਤ ਨੂੰ ਹੀ ਅੱਖਾਂ ਝਮਕਣ ਦਾ ਚੇਤਾ ਭੁੱਲ ਗਿਆ ਸੀਗਾ। ਅੱਖਾਂ ਖੋਲ੍ਹੇਂਗੀ ਤਾਂ ਦੇਖ ਕੇ ਦੱਸਾਂਗਾ। ਅੱਖਾਂ ਤਾਂ ਤੂੰ ਬੰਦ ਕੀਤੀਆਂ ਨੇ, ਫਿਰ ਕਿਵੇਂ ਦੇਖ ਲਵਾਂ? ਅੱਖਾਂ ਖੁੱਲ੍ਹੀਆਂ ਸਨ ਤਾਂ ਟਿਕਦੀ ਦੁਪਹਿਰੇ ਦਾ ਸੂਰਜ ਨੂਰਾਂ ਨੂੰ ਨਜ਼ਰ ਨਹੀਂ ਸੀ ਆ ਰਿਹਾ ਗਾ, ਸਗੋਂ ਆਕਾਸ਼ ਵੱਲ ਤੱਕਦਿਆਂ ਸੂਰਜ ਦੀ ਬਜਾਏ ਦੋ ਨੈਣਾਂ ਦੀਆਂ ਜੋਤਾਂ ਹੀ ਨਜ਼ਰ ਆ ਰਹੀਆਂ ਸਨ। ਨਿਰਭਉ ਤੇ ਨਿਰਵੈਰ ਅਕਾਲ ਪੁਰਖ ਦੀਆਂ ਦੋ ਕਲਾਕ੍ਰਿਤੀਆਂ ਸੀਗੀਆਂ, ਜਿਨ੍ਹਾਂ ਨੂੰ ਸ਼ਾਇਦ ਉਸਨੇ ਇਸ਼ਕ ਦੇ ਵਜੂਦ ਵਿੱਚ ਰੂਹ ਫੂਕਣ ਲਈ ਹੀ ਮਾਤ ਲੋਕ ਭੇਜਿਆ ਸੀਗਾ। ਉਹ ਖੁਸ਼ ਸੀ ਆਪਣੇ ਖਿਡੌਣੇ ਖੇਡਦੇ ਦੇਖ ਕੇ। ਮਾਹੀ ਖੁਸ਼ ਹੋਣਾ ਚਾਹੀਦਾ ਹੈ। ਜ਼ਮਾਨਾ ਚਾਹੇ ਚੁੱਲ੍ਹੇ ਦੀ ਥਾਂ ਭੱਠੀ ਵਿੱਚ ਪਵੇ, ਹੋਣਾ ਉਹੀ ਹੈ ਜੋ ਉਸਨੇ ਕਰਨਾ ਹੈ, ਬਾਕੀ ਤਾਂ ਸਭ ਤਮਾ ਹੀ ਹੈ। ਤੇ ਇੱਧਰ ਪਿੰਡ ਵੱਲੋਂ ਲੋਕਾਂ ਦੀ ਹੇੜ ਖਿੱਚੀ ਆਉਂਦੀ ਸੀਗੀ ਨਹਿਰ ਵੱਲ ਨੂੰ। ਸਭ ਤੋਂ ਮੂਹਰੇ ਸੀ ਜੱਗੀ ਤੇ ਪਿੱਛੇ ਜੈਲਦਾਰ ਬਲਜੀਤ ਸਿੰਘ। ਉਹਨਾਂ ਦੇ ਨਾਲ ਹੋਰ ਆਪਣੇ ਪਰਾਏ ਤੇ ਕੁਝ ਤਮਾਸ਼ਬੀਨ ਨਹਿਰ ਦੀ ਪਟੜੀ ਤੇ ਆ ਪਹੁੰਚੇ ਸਨ। ਉਹ ਬੈਠਾ ਤਾਇਆ ਜੀ ਤੁਹਾਡਾ ਰੋਸ਼ਨ ਚਿਰਾਗ, ਮੁਸਲਮਾਨਣੀ ਨੂੰ ਸੀਨੇ ਨਾਲ ਲਾਈ ਨਹਿਰ ਦੇ ਵਿੱਚ। ਜੱਗੀ ਪਟੜੀ ਤੇ ਖੜ੍ਹਾ ਉੱਚੀ ਆਵਾਜ਼ ਵਿੱਚ ਸਾਰੇ ਲੋਕਾਂ ਨੂੰ ਸੁਣਾ ਰਿਹਾ ਸੀ। ਆਸ਼ਕਾਂ ਦੇ ਪਿੜ ਵੱਲ ਅੱਖਾਂ ਫਾੜ-ਫਾੜ ਚੁਗਲ ਵਾਂਗ ਵੇਂਹਦਾ ਹੋਇਆ ਮਨਪ੍ਰੀਤ ਨੇ ਜਿਉਂ ਹੀ ਜੱਗੀ ਵੱਲ ਨਜ਼ਰ ਉਠਾਈ ਸੀ ਤਾਂ ਜੱਗੀ ਦੀ ਝੰਡੀ ਲਹਿ ਗਈ ਸੀਗੀ। ਅੱਖਾਂ ਦੀ ਮਾਰ ਨਾਲ ਹੀ ਉਹ ਪਾਣੀ ਵਿੱਚ ਪਤਾਸੇ ਵਾਂਗੂ ਖੁਰ ਗਿਆ ਸੀਗਾ ਧੁਰ ਅੰਦਰੋਂ। ਟਿਕ ਨਹੀਂ ਸੀ ਸਕਿਆ ਗਾ, ਸਾਹਮਣੇ ਆਉਂਦੀ ਲੋਕਾਂ ਦੀ ਹੇੜ ਵਿੱਚ ਹੀ ਅਲੋਪ ਹੋ ਗਿਆ ਸੀਗਾ। ਅੱਗ ਲਾਈ ਤੇ ਡੱਬੂ ਨਿਆਈਂ। ਲੋਕਾਂ ਦੇ ਹਜੂਮ ਦੀਆਂ ਅੱਖਾਂ ਸਾਹਮਣੇ ਸੁੱਕੀ ਨਹਿਰ ਵਿੱਚ ਖੜ੍ਹੇ ਸਨ ਦੋ ਬੁੱਤ ਵੀਰਾਨ ਜਿਹੇ, ਮਗਰ ਬੇਨੂਰ ਨਹੀਂ ਸਨ। ਝੋਨਾ ਖੇਤਾਂ ਵਿੱਚ ਰੁਲਦਾ ਪਿਆ ਤੇ ਤੂੰ ਖਸਮਾਂ ਗੁਜਰੀ ਦੀ ਬੁੱਕਲ ਵਿੱਚ ਵੜਿਆ ਬੈਠਾ ਇੱਥੇ। ਨਾਲੇ ਇਹ ਤੇਰੀ ਲੱਗਦੀ ਐ, ਕੁਆਰੀ ਨਹੀਂ ਗੀ, ਵਿਆਹੀ ਹੋਈ ਐ। ਛੱਡ ਦੇ ਇਹਦਾ ਖਹਿੜਾ ਜੇ ਚੰਗੀ ਚਾਹੁੰਦਾ ਤਾਂ, ਨਹੀਂ ਤੇ ਬਾਪੂ ਨੇ ਤੈਨੂੰ ਘਰੋਂ ਬੇਦਖਲ ਕਰ ਦੇਣਾ ਆ। ਫਿਰ ਰੋਟੀ ਦੇ ਦੋ ਟੁੱਕਾਂ ਨੂੰ ਵੀ ਜ਼ਬਕਦਾ ਫਿਰੇਂਗਾ। ਜਿੰਨਾ ਤੈਨੂੰ ਵਜ਼ਾ ਵਜ਼ਾ ਨਾਲ ਸਮਝਾਇਆ ਏ, ਤੂੰ ਓਨਾ ਹੀ ਸਿਰ 'ਤੇ ਆ ਕੇ ਬੈਠਾ ਆ। ਕੁਲਦੀਪ ਬਾਪੂ ਦੇ ਬਰਾਬਰ ਉੱਚੀ ਥਾਂ 'ਤੇ ਖੜ੍ਹਾ ਚੇਤਾਵਨੀ ਤੇ ਨਸੀਹਤ ਕਰ ਰਿਹਾ ਸੀਗਾ ਮਨਪ੍ਰੀਤ ਨੂੰ। ਬਸ ਇੰਨੀ ਕੁ ਗੱਲ ਦੀ ਖਾਤਰ ਇੰਨੀ ਖੇਚਲ ਕੀਤੀ ਤੁਸੀਂ ਬਾਪੂ ਜੀ? ਮੈਨੂੰ ਸੁਨੇਹਾ ਭੇਜ ਦਿੱਤਾ ਹੁੰਦਾ ਤਾਂ ਮੈਂ ਖੁਦ ਹੀ ਆ ਕੇ ਕਹਿ ਦੇਣਾ ਸੀ ਕਿ ਮੈਂ ਬਾਪੂ ਦੀ ਜ਼ਮੀਨ ਜਾਇਦਾਦ ਦਾ ਵਾਰਸ ਨਹੀਂ ਰਿਹਾਗਾ। ਮਨਪ੍ਰੀਤ ਨੇ ਬੜੀ ਨਿਮਰਤਾ ਤੇ ਸਹਿਜ ਨਾਲ ਕਿਹਾ ਸੀਗਾ। ਸੁਣਨ ਵਾਲਿਆਂ ਦੇ ਰੋਂਗਟੇ ਖੜ੍ਹੇ ਹੋਣ ਲੱਗੇ ਸਨ ਸੁਣ ਕੇ। ਸਭਨਾਂ ਦੇ ਦਿਮਾਗ ਕਸ਼ਮਕਸ਼ ਵਿੱਚ ਸਨ ਅਣਹੋਣੀ ਦੇਖ ਕੇ। ਕੀ ਥੁੜਿਆ ਸੀਗਾ ਇਸ ਜਹਾਨ ਵਿੱਚ ਤੇਰੇ ਬਿਨਾਂ? ਜ਼ੈਲਦਾਰ ਬਲਜੀਤ ਸਿੰਘ ਦੀਆਂ ਰਗਾਂ ਵਿੱਚ ਧਰਮ ਦੀ ਬੇਤੁਕੀ ਮਰਿਆਦਾ ਦਾ ਖੂਨ ਦੌੜਨ ਲੱਗਾ ਸੀ। ਭਾਈ ਕਨ੍ਹਈਆ ਜੀ ਦਾ ਇਤਿਹਾਸ ਉਸ ਨੂੰ ਯਾਦ ਨਹੀਂ ਸੀ ਰਿਹਾਗਾ, ਜਿਹੜਾ ਹਰ ਜ਼ਖਮੀ ਇਨਸਾਨ ਦੇ ਮੱਲ੍ਹਮ ਪੱਟੀ ਕਰਦਾ ਸੀ, ਜਿਸ ਨੂੰ ਸਭ ਮਾਨਸ ਕੀ ਜਾਤ ਏਕ ਪਹਿਚਾਨ ਵੋ ਲੱਗਦੀ ਸੀਗੀ। ਇਸ ਕਰਕੇ ਹੀ ਤਾਂ ਜ਼ੈਲਦਾਰ ਮਨੁੱਖਤਾ ਤੋਂ ਗਿਰੇ ਹੋਏ ਬੰਦੇ ਵਾਂਗ ਗੱਲਾਂ ਕਰਦਾ ਸੀ, ਬੇਤੁਕੇ ਬੋਲ ਬੋਲ ਰਿਹਾ ਸੀਗਾ। ਮੇਰੇ ਬਿਨਾਂ ਇਸ਼ਕ ਦਾ ਪਲੜਾ ਥੁੜਿਆ ਸੀਗਾ ਇਸ ਜਹਾਨ ਵਿੱਚ, ਮਨਪ੍ਰੀਤ ਨੇ ਕਿਹਾ। ਹਜੇ ਪੂਰਾ ਹੋਇਆ ਕਿ ਨਹੀਂ? ਕੁਲਦੀਪ ਨੇ ਗੁੱਸੇ ਨਾਲ ਪੁੱਛਿਆ ਸੀਗਾ, ਮਨਪ੍ਰੀਤ ਵੱਲ ਅੱਖਾਂ ਗਹਿਰੀਆਂ ਕਰਦੇ ਹੋਏ ਨੇ। ਕਈ ਯੁੱਗ ਲੰਘ ਗਏ ਨੇ ਤੇ ਕਈ ਹੋਰ ਆਉਣਗੇ। ਮੈਂ ਜਿੱਥੋਂ ਪੂਰਾ ਕਰ ਦੇਣਾ, ਤੁਹਾਡਿਆਂ ਹੁੰਦਿਆਂ ਮੇਰਾ ਕਿਸੇ ਨਾਲ ਕੋਈ ਰਿਸ਼ਤਾ ਨਹੀਂਗਾ। ਮੈਂ ਆਜ਼ਾਦ ਪੰਛੀ ਹਾਂ, ਪੰਛੀਆਂ ਦੀ ਤਰ੍ਹਾਂ। ਜਾ ਸਾਈਆਂ, ਮੈਂ ਤੇਰੇ ਕਹਿਣ ਤੋਂ ਪਹਿਲਾਂ ਹੀ ਤੇਰਾ ਘਰ ਤਿਆਗ ਦਿੱਤਾ ਹੈ ਇਸ ਜਨਮ ਵਿੱਚ ਵੀ। ਮਨਪ੍ਰੀਤ ਨੇ ਸਾਫ਼ ਲਫ਼ਜ਼ਾਂ ਵਿੱਚ ਕਹਿ ਦਿੱਤਾ ਸੀ। ਘਰ ਛੱਡ ਕੇ ਬਹੁਤ ਦੇਰ ਜਿਉਂਦਾ ਨਹੀਂ ਰਹਿ ਸਕੇਂਗਾ ਪੁੱਤਰਾ, ਕਹਿਣਾ ਸੌਖਾ, ਕਰ ਨਹੀਂ ਸਕੇਂਗਾ। ਜ਼ੈਲਦਾਰ ਨੇ ਆਪਣੇ ਪੁੱਤ ਮਨਪ੍ਰੀਤ ਨੂੰ ਕਿਹਾ ਸੀਗਾ। ਇਸ਼ਕ ਤੋਂ ਔਖਾ ਵੀ ਕੋਈ ਕਾਰਜ ਨਹੀਂ ਹੈ ਬਾਪੂ, ਮਨਪ੍ਰੀਤ ਨੇ ਬੁੱਲ੍ਹਾਂ ਵਿੱਚ ਮੁਸਕਰਾਉਂਦੇ ਹੋਏ ਕਿਹਾ ਸੀਗਾ। ਤੇਰੇ ਕੋਲੋਂ ਇਸ਼ਕ ਵੀ ਨਹੀਂ ਹੋਣਾ ਤੇ ਤੂੰ ਸਾਥੋਂ ਵੀ ਜਾਂਦਾ ਲੱਗਣਾ ਆ। ਟਲ ਜਾ, ਹਜੇ ਵੀ ਵਕਤ ਹੈ, ਤੂੰ ਹੀ ਕੁਝ ਸੋਚ ਕੁੜੀਏ ਆਪਣੇ ਪਿਓ ਦੀ ਲਾਜ ਬਾਰੇ। ਕਿਉਂ ਇਹਦੇ ਮਗਰ ਲੱਗ ਗਈ ਏਂ ਝੱਲੀਆਂ ਵਾਂਗ? ਮਾਂ ਨੇ ਪੁੱਤ ਜੰਮ ਕੇ ਤੇਰਾ ਕੀ ਵਿਗਾੜ ਦਿੱਤਾ ਏ, ਜਿਹਨੂੰ ਤੂੰ ਵਕਤਾਂ ਵਿੱਚ ਪਾ ਦਿੱਤਾ ਆ? ਜ਼ੈਲਦਾਰ ਨੇ ਹੁਣ ਨੂਰਾਂ ਵੱਲ ਮੁਖਾਤਿਬ ਹੋ ਕੇ ਕਿਹਾ ਸੀ। ਜਵਾਬ ਉਡੀਕਣ ਉਪਰੰਤ ਵੀ ਨਹੀਂ ਸੀ ਆਇਆਗਾ। ਖ਼ਬਰੇ ਗੁਜਰੀ ਨੇ ਸਿੱਕੜੀ ਨਾਲ ਸਿਉਂ ਲਏ ਸਨ ਆਪਣੇ ਗੁਲਾਬੀ ਹੋਠ। ਇਹਨੇ ਇੱਥੇ ਕਿੱਥੇ ਮੰਨਣਾ ਏ ਏਦਾਂ? ਮੈਨੂੰ ਪਤਾ ਏ, ਮੱਛੀ ਪੱਥਰ ਚੱਟ ਕੇ ਹੀ ਮੁੜੂਗੀ, ਕੁਲਦੀਪ ਕਹਿ ਰਿਹਾ ਸੀਗਾ। ਮਸਲਾ ਪੰਜਾਬ ਦੇ ਮਸਲੇ ਵਾਂਗ ਲਟਕਦਾ ਜਾਪ ਰਿਹਾ ਸੀਗਾ ਉਸਨੂੰ। ਮੱਛੀ ਪੱਥਰ ਚੱਟ ਕੇ ਮੁੜੀ ਤਾਂ ਕੀ ਮੁੜੀ ਆ, ਉਹਦੇ ਨਾਲੋਂ ਤਾਂ ਬੇਸ਼ੱਕ ਨਾ ਹੀ ਮੁੜੇ। ਜ਼ੈਲਦਾਰ ਇੰਜ ਕਹਿ ਕੇ ਵਾਪਸ ਪਿੰਡ ਵੱਲ ਨੂੰ ਮੁੜ ਪਿਆ ਸੀਗਾ। ਜਿੰਨਾ ਉਹ ਭਰਿਆ ਪੀਤਾ ਉੱਥੇ ਆਇਆ ਸੀ, ਉਸ ਤੋਂ ਵੀ ਕਿਤੇ ਜ਼ਿਆਦਾ ਖਾਲੀ-ਖਾਲੀ ਮੁੜ ਰਿਹਾ ਸੀਗਾ। ਗਲਾ ਭਰੀ।
ਪੁੱਤਰ ਦੀ ਮੌਤ ਤੇ ਵਿਯੋਗ ਸਦਕਾ ਫਿਰ ਸਿਰ ਦੀ ਪੱਗ ਨੂੰ ਹੁੰਦੀਆਂ ਸਲਾਮਾਂ ਯਾਦ ਆਉਣ ਲੱਗੀਆਂ ਸਨ, ਜਿਨ੍ਹਾਂ ਨੂੰ ਉਹ ਬਰਕਰਾਰ ਰੱਖਣਾ ਚਾਹੁੰਦਾ ਸੀ, ਚਾਹੇ ਪੁੱਤ ਦੀ ਬਲੀ ਹੀ ਕਿਉਂ ਨਾ ਦੇਣੀ ਪੈ ਜਾਵੇ। ਉਹ ਤੇ ਇੱਕ ਦਿਨ ਮੈਂਬਰ ਪਾਰਲੀਮੈਂਟ ਦੀ ਧਾਰੀ ਬੈਠਾ ਸੀਗਾ ਦਿਲ ਵਿੱਚ ਹੀ, ਤੇ ਸਿਆਸਤਦਾਨ ਦਾ ਸਿਆਸਤ ਤੋਂ ਬਿਨਾਂ ਹੋਰ ਕਿਸੇ ਨਾਲ ਕੋਈ ਰਿਸ਼ਤਾ ਨਹੀਂ ਹੁੰਦਾ ਗਾ। ਜਿਵੇਂ ਸ਼ਰਾਬੀ ਦਾ ਸ਼ਰਾਬ ਤੋਂ ਬਿਨਾਂ ਕੁਝ ਨਹੀਂ ਹੁੰਦਾ ਤੇ ਆਸ਼ਿਕ ਦਾ ਮਹਿਬੂਬ ਤੋਂ ਬਿਨਾਂ ਹੋਰ ਕੋਈ ਨਹੀਂ ਸੀਗਾ ਹੁੰਦਾ ਕੁਝ, ਚਕੋਰੀ ਤੇ ਚੰਦ ਵਾਂਗ। ਨਹੁੰਆਂ ਨਾਲੋਂ ਮਾਸ ਨਹੀਂ ਟੁੱਟਦਾ ਹੁੰਦਾ ਗਾ ਮੇਰੇ ਮਹਾਨ ਪਿਤਾ। ਤੇ ਫਿਰ ਤੂੰ ਕਿਵੇਂ ਮਾਲਕ ਦੇ ਹੁਕਮ ਦੀ ਅਦੂਲੀ ਕਰ ਸਕਦਾ ਏ? ਮਨਪ੍ਰੀਤ ਨਹਿਰ ਦੀ ਪਟੜੀ 'ਤੇ ਖੜ੍ਹਾ ਪਿੰਡ ਵੱਲ ਜਾਂਦੀ ਭੀੜ ਨੂੰ ਹਸਰਤ ਭਰੀਆਂ ਅੱਖਾਂ ਨਾਲ ਦੇਖ ਰਿਹਾ ਸੀ, ਗੁੱਜਰੀ ਨੂੰ ਆਪਣੀ ਬੁੱਕਲ ਵਿੱਚ ਸਮੇਟੀ। ਮਾਰ ਗਿਆ ਮੋਰਚਾ ਜੱਗੀ, ਕਿੱਥੋਂ ਜਗਣ ਦੇ ਕਾਬਲ ਨਿਕਲਿਆ ਆ, ਬੁਝ ਗਿਆ ਤੇਰਾ ਦੀਵਾ ਤਾਂ ਬਿਨਾਂ ਹਵਾ ਹੀ। ਕੋਈ ਸ਼ਬਦਾਂ ਦੇ ਜ਼ਰੀਏ ਜੱਗੀ ਨੂੰ ਹੁੱਜਾਂ ਮਾਰ ਰਿਹਾ ਸੀਗਾ ਭੀੜ ਵਿੱਚੋਂ ਹੀ। ਮੈਨੂੰ ਤਾਂ ਪਹਿਲਾਂ ਹੀ ਪਤਾ ਸੀਗਾ, ਕਿਸੇ ਇੱਕ ਨੇ ਦੂਸਰੇ ਦੀ ਗੱਲ ਦਾ ਜਵਾਬ ਦਿੰਦੇ ਹੋਏ ਕਿਹਾ ਸੀ। ਕਾਹਦਾ ਪਤਾ ਸੀ ਤੈਨੂੰ? ਦੂਜੇ ਬੰਦੇ ਨੇ ਪੁੱਛਿਆ। ਇਹੀ ਕਿ ਜੱਗੀ ਦਾ ਦੀਵਾ ਗੁੱਜਰੀ ਦੇ ਬਨੇਰੇ ਜਗਣ ਜੋਗਾ ਨਹੀਂ ਗਾ। ਜਿਸ ਦੀਵੇ ਵਿੱਚ ਬਿਰਹੋਂ ਦੀ ਘਾਣੀ ਦਾ ਤੇਲ ਨਾ ਹੋਵੇ, ਧੁਰ ਰੂਹੋਂ ਨਿਕਲੇ ਹੌਂਕਿਆਂ ਦੀ ਬੱਤੀ ਨਾ ਹੋਵੇ, ਉਸ ਨੇ ਆਸ਼ਿਕਾਂ ਦੇ ਡੇਰੇ ਦੇ ਬਨੇਰੇ 'ਤੇ ਕੀ ਜਗ ਲੈਣਾ ਆ? ਲਾਲਟਣ ਵਰਗੀ ਗੁੱਜਰੀ ਲਾਲਟਣ ਵਰਗੀ ਗੁੱਜਰੀ ਦੇ ਸਾਹਮਣੇ ਦੀਵੇ ਨਹੀਂ ਗੇ, ਭਾਂਬੜ ਹੀ ਦਮ ਸਕਦੇ ਨੇ, ਕੋਈ ਭੀੜ ਵਿੱਚੋਂ ਕਹਿ ਰਿਹਾ ਸੀਗਾ, ਜੱਗੀ ਨੂੰ ਸੁਣਾ ਕੇ ਗੱਲਾਂ ਕਰ ਰਿਹਾ ਸੀਗਾ। ਤੇ ਫਿਰ ਉਧਰੋਂ ਤੂੰ ਕਿੱਥੋਂ ਆਇਆ ਏਂ ਭੜੂਆ, ਅਸੀਂ ਦੇਖ ਸਹੁੰ ਦੇਖ ਆ, ਖਾਨ ਬੋਲਿਆ ਸੀਗਾ। ਨਸ਼ੇ ਦੀ ਲੋਰ ਵਿੱਚ ਮਸਤ ਹੋਇਆ ਬੈਠਾ ਸੀਗਾ। ਵੈਲੀ ਚਾਚੇ ਨਾਲ ਜੁੜ ਕੇ ਮੰਜੀ ਉੱਤੇ ਆਉਂਦੇ ਸਿਕੰਦਰ ਤੋਂ ਪੁੱਛ ਰਿਹਾ ਸੀਗਾ। ਕਾਲਾ ਚਾਦਰਾ ਤੇ ਕਪਾਹੀ ਰੰਗ ਦਾ ਕੁੜਤਾ, ਹਰੀ ਰੰਗ ਦੀ ਵੰਡੀ ਤੇ ਕਾਲਾ ਮਫਰਲ, ਤਾਜ਼ਾ ਖੱਤ ਬਣਾਇਆ ਹੋਇਆ ਦਾੜ੍ਹੀਆਂ ਦਾ। ਖੁੱਸੇ ਦੀ ਨੋਕ ਪੂਰੀ ਕੁੱਤੇ ਦੀ ਪੂਛ ਵਾਂਗ ਮੁੜੀ ਹੋਈ ਸੀਗੀ। ਜਾਣੀ ਬਿਲਕੁਲ ਪੂਰਾ ਹੁਲੀਆ ਬਦਲ ਕੇ ਆਇਆ ਸੀ ਸਿਕੰਦਰ। ਮੰਜੀ 'ਤੇ ਅਮਲੀ ਦੇ ਬਰਾਬਰ ਬੈਠੇ ਹੋਏ ਨੇ ਕਿਹਾ ਸੀਗਾ, ਮੈਂ ਜੈਲਦਾਰ ਦੇ ਕੰਨੀਂ ਕੱਢਣ ਗਿਆ ਸੀਗਾ ਕਾਫਰ ਪੁੱਤ ਦੀਆਂ ਕਾਲੀਆਂ ਕਰਤੂਤਾਂ। ਤੂੰ ਜੈਲਦਾਰ ਦੇ ਘਰੇ ਗਿਆ ਸੀ? ਖਾਨ ਪੁੱਛ ਰਿਹਾ ਸੀ ਸਿਕੰਦਰ ਵੱਲ ਨੂੰ ਤੱਕਦਾ ਹੋਇਆ ਤੇ ਵੈਲੀ ਬੋਤਲ ਨੂੰ ਧੌਣੋਂ ਫੜੀ ਖਾਲੀ ਗਲਾਸ ਦੇ ਉੱਤੇ ਨੂੰ ਕੋਡੀ ਕਰੀ ਜਾ ਰਿਹਾ ਸੀਗਾ। ਹਾਂ ਸਹੁਰਿਆ, ਮੈਂ ਤੇ ਜੈਲਦਾਰ ਦੇ ਮੱਥੇ ਲੱਗ ਆਇਆਂ ਤੇ ਹੁਣ ਤੇਰੀ ਵਾਰੀ ਏ। ਜੇ ਤੇਰੇ ਵੱਸ ਤੋਂ ਵੀ ਬਾਹਰ ਹੋਇਆ ਤਾਂ ਮੈਨੂੰ ਗੰਡਾਸੀ ਚੱਕਣ ਤੋਂ ਨਾ ਰੋਕੀਂ, ਸਿਕੰਦਰ ਕਹਿ ਰਿਹਾ ਸੀਗਾ ਖਾਨ ਵੱਲ ਦੇਖਦਾ ਹੋਇਆ। ਕੁਝ ਕਰੇਂਗਾ ਵੀ ਕਿ ਜਵਾਈ ਦੀ ਦਾਰੂ ਪੀ ਪੀ ਮੂਤੀ ਜਾਵੇਂਗਾ? ਤੇਰੇ ਕੋਲੋਂ ਇੱਕ ਕੁੜੀ ਨਹੀਂ ਸਾਂਭ ਹੋਈਗੀ, ਹੋਰ ਤੂੰ ਕੀ ਲੈਣ ਆਇਆ? ਇੱਕ ਵਾਰੀ ਮੇਰੇ ਰੱਸੇ ਖੋਲ੍ਹ ਦੇ, ਜੇ ਕੰਨ ਵਿੱਚ ਪਾਈਆਂ ਵੀ ਰੜਕ ਗਈ ਤਾਂ ਮੇਰਾ ਨਾਂ ਬਦਲ ਦੇਵੀਂ। ਫਿਰ ਜੇ ਜੱਟ ਦਾ ਨਾਂ ਵੀ ਲੈ ਜਾਵੇ ਤਾਂ ਮੇਰੀ ਮੁੱਛ ਨੂੰ ਮੁੰਨ ਦੇਵੀਂ। ਤੂੰ ਕੀ ਸਮਝਦਾ ਏਂ ਕਿ ਮੈਂ ਮਰਦ ਨਹੀਂ ਗਾ? ਮੈਂ ਨਰ ਹਾਂ ਨਰ। ਸਿਕੰਦਰ ਅੰਨ੍ਹਾ ਕੁੱਕੜ ਖੁੱਡੇ ਦਾ ਮੋਹਰੀ ਬਣਿਆ ਬੈਠਾ ਸੀਗਾ, ਫੂਕਾਂ ਮਾਰ ਰਿਹਾ ਸੀਗਾ, ਹੱਥ ਵਿੱਚ ਦਾਰੂ ਦਾ ਭਰਿਆ ਗਲਾਸ ਫੜੀ ਬੈਠਾ ਸੀਗਾ। ਨਾ ਤੂੰ ਨਰ ਨਾ ਰਹੇ ਤੇ ਨਾ ਹੀ ਇਹ ਮੁਹੰਮਦ ਖਾਨ ਹੀ। ਓ ਕਮਲਿਓ, ਤੁਹਾਡੇ ਕੋਲੋਂ ਕੁਕੜੀ ਜਿੱਡੀ ਕੁੜੀ ਨਹੀਂ ਹੁੱਬੜ ਹੁੰਦੀਗੀ, ਹੋਰ ਤੁਸਾਂ ਕੀ ਕਰ ਲੈਣਾ ਆ? ਵੰਗਾਂ ਪਾ ਲਓ ਕੁੜੀ ਤੋਂ ਲੈ ਕੇ ਹੀ। ਵੈਲੀ ਚਾਚਾ ਬਲਦੀ ਤੇ ਤੇਲ ਛਿੜਕ ਰਿਹਾ ਸੀਗਾ। ਫਿਰ ਤੂੰ ਵੀ ਚਾਚਾ ਭੁੱਲਿਆ ਫਿਰਦਾ ਏਂ, ਤੂੰ ਤਾਂ ਹਜੇ ਸਿਕੰਦਰ ਦਾ ਨਾਂ ਹੀ ਸੁਣਿਆ, ਪਰ ਸਿਕੰਦਰ ਦੇ ਹਾਲੇ ਧਾਵੇ ਨਹੀਂ ਦੇਖੇਗੇ। ਸਿਕੰਦਰ ਆਫਰਿਆ ਪਿਆ ਸੀ। ਤੇ ਫਿਰ ਮੈਂ ਤੇਰੇ ਧਾਵੇ ਦੇਖ ਕੇ ਕੀ ਕਰਨੇ ਆ, ਜਦੋਂ ਕੋਈ ਹੋਰ ਹੀ ਧਾਵਾ ਬੋਲ ਗਿਆ। ਵੈਲੀ ਚਾਚੇ ਨੇ ਧੁਖਦੀ ਵਿੱਚ ਹੋਰ ਫੂਕ ਮਾਰ ਦਿੱਤੀ ਸੀ। ਚੱਲ ਸਹੁਰਿਆ ਜੈਲਦਾਰ ਕੋਲ ਹੁਣੇ ਹੀ। ਸਿਕੰਦਰ ਨੇ ਮੁਹੰਮਦ ਖਾਨ ਨੂੰ ਕਿਹਾ ਸੀ। ਮੈਂ ਪਹਿਲੋਂ ਮੈਨੂੰ ਪਹਿਲਾਂ ਧੀ ਨਾਲ ਗੱਲ ਕਰ ਲੈਣ ਦੇ ਇੱਕ ਵਾਰ। ਮੁਹੰਮਦ ਖਾਨ ਨੇ ਆਪਣੀ ਧੀ ਨਾਲ ਇੱਕ ਵਾਰੀ ਹੋਰ ਗੱਲ ਕਰਨੀ ਠੀਕ ਸਮਝੀ ਸੀ। ਤੇਰੇ ਕੋਲੋਂ ਹਜੇ ਗੱਲ ਹੀ ਨਹੀਂ ਹੋਈ, ਮੈਂ ਗੱਲ ਕਰਕੇ ਵੀ ਆ ਗਿਆ ਹਾਂ। ਸਿਕੰਦਰ ਭੜਕਿਆ ਸੀਗਾ। ਪਹਿਲਾਂ ਤੂੰ ਕੁੜੀ ਦੇ ਪਸ਼ੂ ਚਾਰਨੇ ਬੰਦ ਕਰਵਾ ਪੁੱਤਰਾ, ਨੋਹਾਂ ਧੀਆਂ ਚਾਰ ਦੀਵਾਰੀ ਦੇ ਅੰਦਰ ਨਾ ਟਿਕਦੀਆਂ, ਬਾਹਰ ਲਵਰਾਂ ਵਾਂਗ ਘੁੰਮਣ ਵਾਲੀ ਕਿਵੇਂ ਟਿਕ ਜਾਊਗੀ? ਚਾਚਾ ਠੀਕ ਹੀ ਕਹਿੰਦਾ ਏ ਸਿਕੰਦਰਾ, ਜਾ ਜਾ ਕੇ ਆਪਣੀਆਂ ਅੱਖਾਂ ਨਾਲ ਦੇਖ ਲੈ, ਮੁਲਾਕਾਤ ਹੁੰਦੀ ਵਧਾਈਆਂ ਦਿੰਦਾ ਨਹੀਂ ਸੀ ਥੱਕਦਾ ਤੂੰ। ਉਧਰ ਮਨਪ੍ਰੀਤ ਨੇ ਭਰੀ ਪੰਚਾਇਤ ਮੂਹਰੇ ਘਬਰਾ ਤਿਆਰ ਤਿਆਗ ਕੇ ਘਰ-ਬਾਰ ਤਿਆਗ ਕੇ ਤੇਰੀ ਬਹੂ ਦਾ ਹੱਥ ਫੜ ਲਿਆ ਏ। ਹੁਣ ਕਿੱਥੇ ਜਾਣਗੀਆਂ ਤੇਰੀਆਂ ਵਧਾਈਆਂ? ਹੁਣ ਦੱਸ, ਮੈਂ ਤੈਨੂੰ ਵਧਾਈਆਂ ਦੇਵਾਂ ਜਾਂ ਉਸ ਨੂੰ ਜਿਹੜਾ ਸ਼ਰੇਆਮ ਜੱਫੀਆਂ ਪਾਉਂਦਾ ਫਿਰਦਾ ਨਹਿਰ 'ਤੇ ਤੇਰੀ ਗੁੱਜਰੀ ਨੂੰ? ਮੈਂ ਆਪਣੀਆਂ ਅੱਖਾਂ ਨਾਲ ਦੇਖ ਆਇਆ ਹਾਂ। ਤੇਰੀ ਸਹੁੰ ਪਤੰਦਰਾ, ਮਰ ਜਾ ਟੁੱਟ ਕੇ, ਨਹੀਂ ਤੇ ਮੇਰੇ ਵਾਂਗ ਹੀ ਕੰਧਾਂ ਨਾਲ ਟੱਕਰਾਂ ਮਾਰ-ਮਾਰ ਕੇ ਮਰ ਜਾਵੇਂਗਾ ਜਿਉਂਦੇ ਜੀ। ਜੱਗੀ ਇੱਕੋ ਸਾਹੇ ਕਥਾ ਕਰ ਗਿਆ ਸੀਗਾ, ਸਾਰਿਆਂ ਦੇ ਮੂੰਹ ਅੱਡੇ ਹੀ ਰਹਿ ਗਏ ਸਨ। ਸੁਣ ਲਿਆ ਸਹੁਰਿਆ ਆਪਣੀ ਲਾਡਲੀ ਦਾ ਕਾਰਨਾਮਾ? ਮੈਂ ਹੁਣੇ ਜਾ ਕੇ ਦੇਖਦਾ ਕੌਣ ਹੈ ਮਾਈ ਦਾ ਲਾਲ ਜਿਹੜਾ ਮੇਰਾ ਘਰ ਲੁੱਟਦਾ ਏ। ਸਿਕੰਦਰ ਉੱਠ ਤੁਰਿਆ ਸੀਗਾ। ਕੁੜੀ ਤੇ ਹੱਥ ਨਾ ਚੱਕੀਂ ਸਿਕੰਦਰਾ, ਨਹੀਂ ਤੇ ਮੈਂ ਵੀ ਤੇਰੇ ਖਿਲਾਫ ਹਾਂ। ਪਿਆਰ ਨਾਲ ਸਮਝਾਵੀਂ, ਮੈਂ ਅੱਜ ਤੱਕ ਕਦੇ ਚਪੇੜ ਨਹੀਂ ਮਾਰੀਗੀ। ਖਾਨ ਜਾਂਦੇ ਸਿਕੰਦਰ ਨੂੰ ਨਸੀਹਤ ਦੇ ਰਿਹਾ ਸੀਗਾ। ਇਹ ਮੌਕਾ ਹੀ ਦੱਸੂਗਾ ਹੱਥ ਚੱਕ ਹੁੰਦਾ ਜਾਂ ਗੰਡਾਸੀ। ਦੂਰ ਜਾਂਦੇ ਸਿਕੰਦਰ ਦੀ ਆਵਾਜ਼ ਆਈ ਸੀ, ਨਾ ਤੈਨੂੰ ਕੀ ਅੱਗ ਲੱਗੀ ਹੋਈ ਐ, ਐਵੇਂ ਦੌੜਾ ਭੱਜਾ ਫਿਰਦਾ ਰਹਿੰਦਾ ਏ ਲੋਕਾਂ ਦੇ ਮਾਮਲਿਆਂ ਵਿੱਚ ਟੰਗਾਂ ਅੜਾਉਂਦਾ। ਵੈਲੀ ਚਾਚਾ ਆਪਣੇ ਲਾਗੇ ਬੈਠੇ ਜੱਗੀ ਨੂੰ ਘੂਰ ਰਿਹਾ ਸੀਗਾ। ਇਹ ਮਾਮਲਾ ਲੋਕਾਂ ਦਾ ਨਹੀਂ ਚਾਚਾ, ਤੈਨੂੰ ਵੀ ਪਤਾ ਚੰਗਾ ਭਲਾ। ਜੱਗੀ ਨੇ ਬੋਤਲ ਨੂੰ ਹੱਥ ਪਾਉਂਦੇ ਹੋਏ ਨੇ ਕਿਹਾ ਸੀਗਾ। ਤੇ ਇੱਧਰ ਮਨਪ੍ਰੀਤ ਨੂੰ ਗੁੱਜਰੀ ਪੁੱਛਦੀ ਆ, ਹੁਣ ਕਿਵੇਂ ਹੋਵੇਗੀ ਮੇਰੇ ਸੋਹਣਾ ਯਾਰਾ? ਦੁਨੀਆ ਦੇ ਕੰਡੇ ਤਾਂ ਲੋਥਾਂ ਝਰੀਟ ਦੇਣਗੇ। ਕੁਝ ਨਹੀਂ ਹੁੰਦਾ ਹੀਰੇ, ਮਨਪ੍ਰੀਤ ਨੇ ਨੂਰਾਂ ਨੂੰ ਦਿਲਾਸਾ ਦਿੱਤਾ, ਕੁਝ ਨਾ ਕੁਝ ਤਾਂ ਜ਼ਰੂਰ ਹੋਵੇਗਾ। ਨੂਰਾਂ ਦਾ ਦਿਲ ਥੋੜ੍ਹੀ ਤੇਜ਼ੀ ਨਾਲ ਧੜਕਣ ਲੱਗਾ ਸੀ। ਨਹੀਂ, ਤੂੰ ਦਿਲ ਵਿੱਚੋਂ ਡਰ ਕੱਢ ਦੇ, ਮੈਨੂੰ ਸਕਲਫ ਯਾਦ ਨਹੀਂ ਰਿਹਾਗਾ ਤੈਨੂੰ? ਮਨਪ੍ਰੀਤ ਨੇ ਨੂਰਾਂ ਨੂੰ ਕੁਝ ਯਾਦ ਕਰਾਉਣ ਦੀ ਕੋਸ਼ਿਸ਼ ਕੀਤੀ। ਹਾਂ, ਸਕਲਫ ਤਾਂ ਯਾਦ ਆ, ਕਹਿੰਦੀ ਹੋਈ ਨੂਰਾਂ ਮੱਝਾਂ ਦਾ ਮੋੜਾ ਕਰਨ ਤੁਰ ਗਈ ਸੀਗੀ। ਓਏ, ਉਹ ਤੇ ਮੱਝਾਂ ਚਾਰਦੀ ਏ ਤੇ ਤੂੰ ਮੱਝਾਂ ਦੀਆਂ ਪੂਛਾਂ ਖਿੱਚਦਾ ਇੱਥੇ? ਸਿਕੰਦਰ ਮਨਪ੍ਰੀਤ ਤੋਂ ਪੁੱਛ ਰਿਹਾ ਸੀਗਾ ਗਰਮੀ ਖਾਂਦਾ ਹੋਇਆ। ਤੂੰ ਕਿਹੜਾ ਏ ਭੈੜਿਆ? ਮਨਪ੍ਰੀਤ ਨੇ ਉਲਟਾ ਹੋ ਕੇ ਪੁੱਛਿਆ ਸੀਗਾ। ਮੈਂ ਕਿਹੜਾ? ਦੱਸ ਦੇ ਰਕਾਨੇ, ਮੈਂ ਤੇਰਾ ਕੀ ਲੱਗਦਾ? ਸਿਕੰਦਰ ਨਹਿਰ ਦੀ ਦੂਸਰੀ ਪਟੜੀ ਤੇ ਖੜੀ ਗੁੱਜਰੀ ਨੂੰ ਮੁਖਾਤਬ ਹੋ ਕੇ ਕਹਿ ਰਿਹਾ ਸੀਗਾ, ਸੱਜਣਾ, ਇਹ ਮੇਰੇ ਮਾਮੇ ਦਾ ਪੁੱਤ ਏ, ਭਰਾ ਲੱਗਦਾ ਏ ਮੇਰਾ। ਨੂਰਾਂ ਨੇ ਮੁਸਕਰਾ ਕੇ ਮਖੌਲ ਉਡਾ ਦਿੱਤਾ ਸੀ ਸਿਕੰਦਰ ਦਾ। ਨਹੀਂ ਨਹੀਂ, ਮੈਂ ਤੇਰਾ ਖਸਮ ਆਂ, ਸਿਕੰਦਰ ਚਲਾ ਕੇ ਕਹਿ ਰਿਹਾ ਸੀਗਾ। ਮੇਰਾ ਖਸਮ? ਮੇਰਾ ਖਸਮ ਤਾਂ ਆ ਤੇਰੇ ਕੋਲ ਖੜਾ ਏ, ਨੂਰਾਂ ਨੇ ਹੱਥ ਨਾਲ ਜੱਟ ਵੱਲ ਇਸ਼ਾਰਾ ਕਰਕੇ ਸਿਕੰਦਰ ਨੂੰ ਵਾਕਫ ਕਰਾਇਆ ਸੀਗਾ। ਤੂੰ ਮੇਰੀ ਜੋਰੂ ਏ, ਤੇਰਾ ਕਲਮਾ ਪੜ੍ਹ ਹੋ ਚੁੱਕਾ ਏ ਮੇਰੇ ਨਾਲ ਹੀ। ਮੈਂ ਤੇਰੀ ਮੈਂ ਤੇ ਤੇਰੀ ਭੈਣ ਹਾਂ ਤੇ ਕਲਮਾ ਮੈਨੂੰ ਯਾਦ ਨਹੀਂਗਾ। ਨੂਰਾਂ ਨੇ ਸਹਿਜੇ ਹੀ ਕਹਿ ਦਿੱਤਾ ਸੀਗਾ। ਤੇਰੀ ਮਾਂ ਨੇ ਕਲਮਾ ਪੜ੍ਹਾਇਆ ਸੀ, ਸਿਕੰਦਰ ਨੇ ਜਵਾਬ ਦਿੱਤਾ। ਕਲਮਾ ਪੜ੍ਹਾਉਣ ਵਾਲੇ ਕਦੋਂ ਦੇ ਕਬਰਾਂ ਵਿੱਚ ਚਲੇ ਗਏ ਨੇ। ਪਰ ਮੈਂ ਤੇ ਨਹੀਂ ਗਿਆ ਨਾ, ਮੈਂ ਤਾਂ ਜਿਉਂਦਾ ਹਾਂ। ਸਿਕੰਦਰ ਹਾਲੇ ਵੀ ਬਾਜ਼ੀ ਜਿੱਤਣ ਦੀ ਸੋਚ ਰਿਹਾ ਸੀਗਾ। ਤੂੰ ਵੀ ਜਿਵੇਂ ਆਇਆ ਏਂ ਚਲਾ ਜਾਵੇਂਗਾ ਤੇ ਤੈਨੂੰ ਨਾਲ ਹੀ ਲੈ ਕੇ ਜਾਵਾਂਗਾ, ਸਿਕੰਦਰ ਨੇ ਆਪਣਾ ਫੈਸਲਾ ਜਿਹਾ ਸੁਣਾਉਂਦੇ ਹੋਏ ਨੇ ਕਿਹਾ ਸੀਗਾ। ਮੇਰੇ ਸੱਜਣ ਤੋਂ ਪੁੱਛ ਲੈ ਜੇ ਭੇਜਦਾ ਏ ਤੇਰੇ ਨਾਲ ਤਾਂ, ਨੂਰਾਂ ਨੇ ਮਨਪ੍ਰੀਤ ਵੱਲ ਹੱਥ ਕਰਕੇ ਕਿਹਾ ਸੀਗਾ। ਮੈਂ ਕਿਸੇ ਹੋਰ ਨੂੰ ਨਹੀਂ ਜਾਣਦਾ, ਮੈਂ ਸਿਰਫ਼ ਤੈਨੂੰ ਜਾਣਦਾ ਹਾਂ ਤੇ ਤੂੰ ਮੇਰੀ ਜ਼ੋਰੂ ਏਂ। ਤੇਰੇ 'ਤੇ ਸਿਰਫ਼ ਮੇਰਾ ਹੱਕ ਹੈ, ਕਿਸੇ ਹੋਰ ਦਾ ਨਹੀਂ ਗਾ। ਸਿਕੰਦਰ ਸ਼ਾਂਤ ਖੜ੍ਹੇ ਮਨਪ੍ਰੀਤ ਕੋਲ ਪੂਰਾ ਖਫ਼ਾ ਹੋ ਰਿਹਾ ਸੀਗਾ। ਜਾ ਚਲਾ ਜਾ, ਇੱਥੇ ਇਸ਼ਕੇ ਦਾ ਆਰਾ ਚੱਲਦਾ ਹੈ, ਕਿਤੇ ਲਹੂ ਲੁਹਾਨ ਨਾ ਹੋ ਜਾਵੀਂ। ਮੈਨੂੰ ਛੂਹੇਂਗਾ ਤਾਂ ਮੇਰਾ ਮਾਲਕ ਤੇਰੇ ਹੱਥ ਹੀ ਕੱਟ ਦੇਵੇਗਾ। ਦੀਦੇ ਵਿੱਚ ਇਹ ਖ਼ੌਫ਼ ਵੀ ਰੱਖੀਂ, ਜੇ ਹੱਥੀਂ ਬੁਰਕੀ ਮੂੰਹ ਵਿੱਚ ਪਾਉਣਾ ਚਾਹੁੰਦਾ ਏਂ ਤਾਂ। ਜਾ, ਤੈਨੂੰ ਰੱਬ ਦਾ ਵਾਸਤਾ ਈ। ਨੂਰਾਂ ਨੇ ਸਿਕੰਦਰ ਮੂਹਰੇ ਹੱਥ ਜੋੜ ਕੇ ਤੌਬਾ ਕਰ ਦਿੱਤੀ, ਤੈਨੂੰ ਮੇਰੇ ਕੋਲੋਂ ਕੋਈ ਅਲੱਗ ਨਹੀਂ ਕਰ ਸਕਦਾ। ਪਰ ਸਿਕੰਦਰ ਸੀ ਕਿ ਮੰਨਣ ਲਈ ਤਿਆਰ ਹੀ ਨਹੀਂ ਸੀਗਾ। ਤੇ ਮੈਨੂੰ ਮੇਰੇ ਮਾਹੀ ਕੋਲੋਂ ਕੋਈ ਅਲੱਗ ਨਹੀਂ ਕਰ ਸਕਦਾ, ਨੂਰਾਂ ਨੇ ਆਪਣਾ ਫੈਸਲਾ ਸੁਣਾ ਦਿੱਤਾ ਸੀਗਾ। ਮੈਂ ਕਰਾਂਗਾ, ਤੇਰਾ ਮਾਹੀ ਮੈਂ ਹਾਂ। ਸਿਕੰਦਰ ਨੂਰਾਂ ਵੱਲ ਵਧਿਆ ਸੀਗਾ। ਖਾਮੋਸ਼ ਖੜ੍ਹਾ ਮਨਪ੍ਰੀਤ ਉੱਡਦੇ ਕੀੜੇ ਨੂੰ ਦੇਖ ਰਿਹਾ ਸੀਗਾ, ਜਿਹੜਾ ਬਿਨ ਪਰਾਂ ਪਰਵਾਨਾ ਬਣਨ ਦੀ ਕੋਸ਼ਿਸ਼ ਕਰ ਰਿਹਾ ਸੀਗਾ। ਸਿਆਣੇ ਕਹਿੰਦੇ ਹਨ ਕਿ ਜਦੋਂ ਕੀੜੇ ਦੀ ਮੌਤ ਆਉਂਦੀ ਹੈ ਤਾਂ ਉਸ ਨੂੰ ਪਰ ਨਿਕਲ ਆਉਂਦੇ ਹਨ। ਸਿਕੰਦਰ ਨੂੰ ਖ਼ਬਰੇ ਇਸ ਬਾਰੇ ਇਲਮ ਨਹੀਂ ਸੀਗਾ, ਜਿਸ ਕਰਕੇ ਮਾਹੌਲ ਬੜੀ ਗਰਮੋ-ਗਰਮੀ ਵਾਲਾ ਬਣ ਗਿਆ ਸੀਗਾ। ਸੌਰੀ ਦਿਓ, ਟਾਸ ਪਾ ਲਓ, ਲੜ-ਲੜ ਮਰਨ ਨਾਲੋਂ ਤਾਂ। ਕਹੋ ਤਾਂ ਮੈਂ ਪਾ ਦਿੰਨਾ ਆਂ। ਸੁੰਦਰ ਨੇ ਸਾਈਕਲ ਇੱਕ ਪਾਸੇ ਸੁੱਟ ਦਿੱਤੀ ਸੀ। ਖੀਸੇ ਵਿੱਚੋਂ ਸਿੱਕੇ ਵਾਲਾ ਗੋਲ-ਗੋਲ ਰੁਪਈਆ ਕੱਢ ਕੇ ਆਪਣੇ ਹੱਥ ਦੀਆਂ ਹਥੇਲੀਆਂ 'ਤੇ ਰੱਖ ਲਿਆ ਸੀਗਾ। ਬੋਲ ਗੁੱਜਰਾ, ਰੁਪਈਏ ਵਾਲਾ ਪਾਸਾ ਲੈਣਾ ਜਾਂ? ਸੁੰਦਰ ਨੇ ਉਹਨਾਂ ਦੋਹਾਂ ਦੇ ਵਿਚਕਾਰ ਆ ਕੇ ਸਿਕੰਦਰ ਤੋਂ ਪੁੱਛਿਆ ਸੀਗਾ। ਰੁਪਈਏ ਵਾਲਾ, ਸਿਕੰਦਰ ਨੇ ਉਤਾਵਲੇ ਪੈ ਕੇ ਕਿਹਾ ਸੀਗਾ। ਤੇ ਫਿਰ ਤੇਰਾ ਭਗਤਾ ਭਾਰਤ ਰਿਹਾ, ਸੁੰਦਰ ਨੇ ਮਨਪ੍ਰੀਤ ਨੂੰ ਮੁਖਾਤਬ ਹੋ ਕੇ ਕਿਹਾ ਸੀਗਾ। ਸਿੱਕਾ ਉਂਗਲਾਂ ਦੇ ਪੋਟਿਆਂ 'ਤੇ ਰੱਖ ਕੇ ਅੰਗੂਠੇ ਦੀ ਤੜ ਮਾਰ ਦਿੱਤੀ ਸੀਗੀ। ਸਿੱਕਾ ਉੱਪਰ ਹਵਾ ਵਿੱਚ ਘੁੰਮ ਰਿਹਾ ਸੀ ਅਤੇ ਅੱਠ ਅੱਖਾਂ ਘੁੰਮਦੇ ਸਿੱਕੇ ਨੂੰ ਫਰਿਸ਼ਤੇ ਵਾਂਗ ਦੇਖ ਰਹੀਆਂ ਸਨ। ਫਿਰ ਸਿੱਕਾ ਵਾਪਸ ਧਰਤੀ ਉੱਤੇ ਆ ਡਿੱਗਿਆ ਸੀ, ਫੁੰਡੇ ਹੋਏ ਜਨੌਰ ਦੀ ਤਰ੍ਹਾਂ। ਦੇਖ ਤਾਂ ਗੁੱਜਰੀਏ, ਤੇਰੇ ਭਾਗਾਂ ਵਿੱਚ ਕੀ ਲਿਖਿਆ ਰੱਬ ਨੇ, ਸੁੰਦਰ ਨੇ ਕਿਹਾ ਸੀ। ਜ਼ਮੀਨ 'ਤੇ ਪਏ ਸਿੱਕੇ ਨੂੰ ਘੂਰ ਰਹੇ ਸਨ ਸਾਰੇ ਹੀ। ਸਿਕੰਦਰ ਜ਼ਮੀਨ 'ਤੇ ਪੈਰ ਪਟਕਦਿਆਂ ਉਲਟੇ ਪੈਰੀਂ ਹੋ ਤੁਰਿਆ ਸੀਗਾ ਤੇ ਗੁੱਜਰੀ ਜੱਟ ਦੇ ਗਲੇ ਚੰਬੜੀ ਹੋਈ ਸੀ, ਸਾਰੀ ਖੁਦਾਈ ਭੁੱਲ ਕੇ ਤੇ ਸੁੰਦਰ ਆਪਣੀਆਂ ਅੱਖਾਂ 'ਤੇ ਹੱਥ ਰੱਖ ਮੂੰਹ ਘੁਮਾ ਗਿਆ ਸੀਗਾ ਤੇ ਸਿੱਕਾ ਉੱਥੇ ਹੀ ਪਿਆ ਰਹਿ ਗਿਆ ਸੀਗਾ।